ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਕਿਸੇ ਨੂੰ ਲੱਕ ਦੀ ਜਾਂ ਗੋਡਿਆਂ ਦੀ ਤੇ ਜਾਂ ਕੋਈ ਪੱਟ ਦੀ ਜਾਂ ਕੋਈ ਹੋਰ ਮਤਲਬ ਸਰੀਰ ਦੇ ਅੰਗ ਦੀ ਕਿਸੇ ਦੀ ਦਰਦ ਦੀ ਪ੍ਰੋਬਲਮ ਆ, ਇਹਦੀ ਪੂਰੀ ਫੁੱਲ ਗਾਰੰਟੀ ਆ?
ਵੀਰੇ, ਤੁਸੀਂ 5 ਮਿੰਟ ਸਵੇਰ ਸ਼ਾਮ 10 ਦਿਨ ਲਗਾਤਾਰ ਰੂਟੀਨ 'ਚ ਮੰਨ ਲਓ ਇਹਨੂੰ।
ਠੀਕ ਹੈ ਜੀ।
ਵਧੀਆ ਆਰਾਮ ਆਊਗਾ।
ਠੀਕ ਹੈ ਜੀ।
ਇਹ ਵੀਰੇ ਇਹਦਾ ਪੱਤਿਆਂ ਦਾ ਅਰਕ ਆ।
ਠੀਕ ਹੈ ਜੀ।
ਤੇ ਜਿਹੜਾ ਪੌਦੇ ਦੀ ਜੜ ਤੋਂ ਤਿਆਰ ਹੁੰਦਾ, ਉਹ ਤੇਲ ਆ।
ਸੋ ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਕਿਸਾਨ ਮੇਲੇ ਦਾ ਤੀਜਾ ਦਿਨ ਹੈ ਜੀ, ਠੀਕ ਹੈ ਜੀ। ਇਹ ਤੀਜੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਸੋ ਇਸ ਕਿਸਾਨ ਮੇਲੇ ਦੇ ਵਿੱਚ ਨਾ ਇੱਕ ਵੀਰ ਹੁਣੀ ਲੈ ਕੇ ਆਏ ਆ। ਜ਼ਰੂਰੀ ਨਹੀਂ ਕਿ ਸਾਰੇ ਕੋਈ ਫਲ ਬੂਟੇ ਦੇ ਆਪਣੀ ਪ੍ਰਦਰਸ਼ਨ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਇੱਥੇ ਵੀਰ ਹੁਣੀ ਨਾ ਜਿਹੜੇ ਵੀ ਮੇਰੇ ਵੀਰ ਭਰਾ ਜਾਂ ਕੋਈ ਸੱਜਣ, ਕਿਸੇ ਦਾ ਵੀ ਕੋਈ ਲੱਤ ਪੇਨ ਹੁੰਦੀ ਆ ਜਾਂ ਕੋਈ ਬਾਂਹ ਪੇਨ ਹੁੰਦੀ ਆ ਤੇ ਜਾਂ ਕੋਈ ਹੋਰ ਮੰਨ ਲਓ ਕੋਈ ਦਰਦ ਦੀ ਪ੍ਰੋਬਲਮ ਹੈ ਜਿਹਨੂੰ ਵੀ, ਠੀਕ ਹੈ, ਕੋਈ ਚੂਲੇ ਦੀ ਦਰਦ ਹੈ, ਲੱਕ ਦੀ ਦਰਦ ਆ, ਉਹ ਇੱਥੇ ਆਪਣੀ ਨਾ ਦਵਾਈ ਲੈ ਕੇ ਆਏ। ਉਹ ਦਵਾਈ ਇਹ ਲੈ ਕੇ ਆਏ ਆ ਜਿਹਦੇ ਵਿੱਚ ਮਾਲਿਸ਼ ਕਰਨ ਦੇ ਨਾਲ ਜਿਹੜੀ ਜੜੋਂ ਜਿਹੜੀ ਆ ਇਹ ਦਰਦ ਜਿਹੜੀ ਆ ਉਹ ਕਹਿੰਦੇ ਆ ਵੀ ਖਤਮ ਹੋ ਜਾਊਗੀ। ਇਹ ਵੀਰ ਹੁਣੀ ਦਾਅਵਾ ਕਰਦੇ ਆ। ਬਾਕੀ ਤੁਹਾਨੂੰ ਮੈਂ ਇਹ ਜਾਣਕਾਰੀ ਦੇਣ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਇਹ ਵੀਰ ਹੁਣੀ ਆਪਣਾ ਪ੍ਰਦਰਸ਼ਨਕਾਰੀ ਇਸ ਤਰੀਕੇ ਦੇ ਨਾਲ ਕਰ ਰਹੇ ਆ ਜੀ, ਠੀਕ ਹੈ ਜੀ। ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਕਿਸੇ ਨੂੰ ਲੱਕ ਦੀ ਜਾਂ ਗੋਡਿਆਂ ਦੀ ਤੇ ਜਾਂ ਕੋਈ ਪੱਟ ਦੀ ਜਾਂ ਕੋਈ ਹੋਰ ਮਤਲਬ ਸਰੀਰ ਦੇ ਅੰਗ ਦੀ ਕਿਸੇ ਦੀ ਦਰਦ ਦੀ ਪ੍ਰੋਬਲਮ ਆ, ਉਹਦੇ ਵਿੱਚ ਇਹ ਵੀਰ ਹੋਣਾਂ ਨੇ ਇਸ ਖੇਤੀਬਾੜੀ ਮੇਲੇ ਦੇ ਵਿੱਚ ਆਪਣਾ ਲਾਇਆ ਜੀ, ਸਟਾਲ ਲਾਇਆ ਹੋਇਆ, ਠੀਕ ਹੈ ਜੀ। ਤੇ ਬਾਕੀ ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਆਂ ਵੀਰ ਹੋਣਾਂ ਨੂੰ ਵੀ ਕੀ ਕੀ ਇਹਦੇ ਬੈਨੀਫਿਟ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ ਮਹਾਰਾਜ?
ਹਾਂਜੀ, ਵਧੀਆ।
ਤੇ ਵੀਰ ਜੀ, ਪਹਿਲਾਂ ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਵੀਰੇ ਜਿੰਦਰਪਾਲ ਸਿੰਘ ਆ, ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ।
ਅੱਛਾ, ਮੁਕਤਸਰ ਸਾਹਿਬ ਤੋਂ ਆਏ ਹੋ। ਤਰਨਤਾਰਨ ਏਰੀਆ 'ਚ ਪਹਿਲੀ ਵਾਰੀ ਆਏ ਹੋ?
ਨਹੀਂ ਵੀਰੇ, ਅੱਗੇ ਵੀ ਸਾਡੇ ਲੱਗਦੇ ਰਹਿੰਦੇ ਆ, ਸਾਰੇ ਕਿਸਾਨ ਮੇਲੇ ਜਾਂਦੇ ਆ।
ਅੱਛਾ ਜੀ।
ਲੁਧਿਆਣਾ ਯੂਨੀਵਰਸਿਟੀ ਜਾਂ ਹਿਸਾਰ ਲੱਗਦਾ ਜਾਂ ਪਸ਼ੂ ਮੇਲੇ ਲੱਗਦੇ ਆ, ਸਾਰੇ ਕਿਤੇ ਹੁੰਦੇ ਆ ਅਸੀਂ।
ਤੇ ਆਹ ਮੈਂ ਦੇਖ ਰਿਹਾ ਸੀ ਤੁਸੀਂ ਦਵਾਈ ਰੱਖੀ ਆ, ਕੁਝ ਮਲਣ ਵਾਲੀ ਦਵਾਈ ਆ ਤੁਹਾਡੇ ਕੋਲ, ਕੁਝ ਪੀਣ ਵਾਲੀ ਵੀ ਆ। ਮੈਨੂੰ ਇਹ ਦੱਸਿਓ ਵੀ ਜਿਹੜਾ ਇਹ ਤੁਸੀਂ ਇਹ ਦਵਾਈ ਜਿਹੜੀ ਆਪਣੀ ਕਰ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ ਇੱਥੇ, ਇਹਦੀ ਪੂਰੀ ਫੁੱਲ ਗਾਰੰਟੀ ਆ?
ਵੀਰੇ, ਤੁਸੀਂ 5 ਮਿੰਟ ਸਵੇਰ ਸ਼ਾਮ 10 ਦਿਨ ਲਗਾਤਾਰ ਰੂਟੀਨ 'ਚ ਮੰਨ ਲਓ ਇਹਨੂੰ।
ਠੀਕ ਹੈ ਜੀ।
ਵਧੀਆ ਆਰਾਮ ਆਊਗਾ।
ਠੀਕ ਹੈ ਜੀ।
ਮੁੜ ਕੇ ਬਾਅਦ 'ਚ ਵੀ ਤੁਹਾਨੂੰ ਕਦੇ ਸਾਲ ਬਾਅਦ ਵੀ ਚਾਹੀਦਾ, ਤੁਸੀਂ ਇਹਨੂੰ ਇਸੇ ਨੰਬਰ ਤੇ ਕਾਲ ਕਰੋ। ਸ਼ੀਸ਼ੀ ਦੇ ਨੰਬਰ ਵੀ ਹੈ, ਪੇਪਰ ਤੇ ਵੀ ਹੈ।
ਠੀਕ ਹੈ।
ਜੋ ਮਰਜ਼ੀ ਆਨਲਾਈਨ ਇਹਨੂੰ ਘਰੇ ਬਾਏ ਕਰ ਸਕਦੇ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਜਿਹੜੀ ਆ, ਜਿਸ ਤਰ੍ਹਾਂ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਪੇਨ ਜਿਹੜੀ ਆ ਉਹ ਠੀਕ ਹੋ ਜੂਗੀ?
ਇਹ ਵੀਰੇ ਨੈਚੁਰਲ ਆ, ਨਰਗੁੰਡੀ ਮੈਡੀਸਨ ਪਲਾਂਟ ਆ ਉਹ, ਜਿਹਦੇ ਤੋਂ ਦਵਾਈਆਂ ਤਿਆਰ ਹੁੰਦੀਆਂ। ਇਹਦੀ ਜੜ ਤੋਂ ਜਿਵੇਂ ਸ਼ਰਾਬ ਕੱਢਦੇ ਆ ਆਪਾਂ ਤੋਕਾ ਤੋਕਾ, ਉਸ ਹਿਸਾਬ ਨਾਲ ਇਹ ਤਿਆਰ ਹੁੰਦਾ। ਇਹਨੂੰ 5 ਮਿੰਟ ਸਵੇਰ ਸ਼ਾਮ ਰੂਟੀਨ 'ਚ ਮਲੀ ਚਲੋ, ਵਧੀਆ ਆਰਾਮ ਆ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਮੈਂ ਦੇਖ ਰਿਹਾ ਜਿਵੇਂ ਕਿ ਆਹ ਜਿਹੜੀ ਆ ਕੁਝ ਪੀਣ ਵਾਲੀ ਦਵਾਈ ਵੀ ਹੈਗੀ ਆ।
ਇਹ ਵੀਰੇ ਇਹਦਾ ਪੱਤਿਆਂ ਦਾ ਅਰਕ ਆ।
ਠੀਕ ਹੈ ਜੀ।
ਤੇ ਜਿਹੜਾ ਪੌਦੇ ਦੀ ਜੜ ਤੋਂ ਤਿਆਰ ਹੁੰਦਾ, ਉਹ ਤੇਲ ਆ।
ਅੱਛਾ, ਉਹ ਤੇਲ ਆ ਜੀ।
ਪ੍ਰੋਡਕਟ ਸਾਡੇ ਕੋਲ ਇੱਕ ਹੀ ਹੁੰਦਾ ਨਰਗੁੰਡੀ ਮੈਡੀਸਨ ਪਲਾਂਟ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਜਿਹੜਾ ਇਹਦਾ ਜਿਹੜਾ ਪਲਾਂਟ ਆ ਉਹ ਤੁਸੀਂ ਇੱਕੋ ਹੀ ਲਾਇਆ ਜਾਂ ਮਤਲਬ ਵੱਖ-ਵੱਖ ਥਾਵਾਂ ਤੇ?
ਨਹੀਂ ਵੀਰੇ, ਆਪਣੀ ਨਰਸਰੀ ਲੱਗੀ ਹੋਈ ਆ ਮੋਗੇ ਵੀ, ਹਸਪਤਾਲ ਆਪਣਾ ਮੁਕਤਸਰ ਵੀ ਆ, ਮਲੋਟ ਵੀ ਆ, ਪੂਰੇ ਪੰਜਾਬ 'ਚ ਹੀ ਲਿਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਜੇ ਕੋਈ ਆਨਲਾਈਨ ਮੰਗਾਉਣਾ ਚਾਹਵੇ ਤੁਹਾਡੇ ਤੋਂ ਤੇ ਮਿਲ ਜੂਗਾ?
ਜਦੋਂ ਮਰਜ਼ੀ ਵੀਰੇ ਕਾਲ ਕਰੋ, ਆਨਲਾਈਨ ਮਿਲ ਜੂਗਾ।
ਠੀਕ ਹੈ ਜੀ।
ਨੰਬਰ ਹੈ ਵੀਰੇ 62396 47440, 90415 70382।
ਠੀਕ ਹੈ।
ਹਾਂਜੀ।
ਤੇ ਸੋ ਮਿੱਤਰੋ, ਇਹ ਵੀਰ ਹੋਣਾ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਇਹ ਨਾ ਜਿੰਨੀ ਵੀ ਇੱਥੇ ਮੈਡੀਸਿਨ ਆ ਨਾ ਸਾਰੀ, ਇਹ ਕਿਸੇ ਨੂੰ ਵੀ ਕੋਈ ਦਰਦ ਜਾਂ ਪੇਨ ਹੁੰਦੀ ਆ ਕੋਈ ਲਗਾਤਾਰ, ਮੰਨ ਲਓ ਕੋਈ ਪੁਰਾਣੀ ਕਈਆਂ ਦੇ ਹੁੰਦੀ ਆ ਦਰਦ, ਤੇ ਉਹ ਇਹ ਵੀਰ ਦਾ ਜਿਹੜਾ ਨੰਬਰ ਵੀਰ ਹੋਣਾ ਨੇ ਮੈਂਸ਼ਨ ਕੀਤਾ, ਇੱਥੇ ਤੁਸੀਂ ਕਾਲ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਪੁਰਾਣੀ ਤੋਂ ਪੁਰਾਣੀ ਜਿਹੜੀ ਆ ਨਾ, ਜੜ੍ਹ ਤੋਂ ਕਹਿੰਦੇ ਆ ਵੀ ਦਰਦ ਖਤਮ ਕਰ ਦਿੰਦੇ ਆ। ਠੀਕ ਹੈ ਜੀ। ਕੋਈ ਗੋਡਿਆਂ ਦੀ ਦਰਦ ਹੋਈ, ਕਿਸੇ ਦੀ ਲੱਕ ਦੀ ਹੋਈ। ਚਲੋ ਇਹ ਆ ਵੀ ਕਿਸਾਨ ਮੇਲੇ ਦੇ ਵਿੱਚ ਸਾਰੇ ਆਪੋ ਆਪਣੇ ਪ੍ਰਦਰਸ਼ਨਕਾਰੀ ਕਰ ਰਹੇ ਆ ਜ਼ਰੂਰ, ਪਰ ਜਿੱਥੇ ਕਿਤੇ ਮੰਨ ਲਓ ਕੋਈ ਇਹਦਾ ਜ਼ਿਆਦਾ ਵੀ ਰੇਟ ਨਹੀਂ ਆ, ਕਈਆਂ ਨੇ ਲੱਖਾਂ ਰੁਪਈਏ ਖਰਚ ਕਰਤੇ ਆ ਦਵਾਈਆਂ ਦੇ, ਪਰ ਇਹ ਵੀਰ ਨੂੰ ਰੇਟ ਪੁੱਛਦੇ ਆ ਵੀ ਰੇਟ ਕਿੰਨੇ ਦੀ ਪਊਗੀ ਆਪਾਂ ਨੂੰ। ਛੋਟੀ ਸ਼ੀਸ਼ੀ ਜਿਹੜੀ ਆ ਵੀਰ ਜੀ, ਕਿੰਨੇ ਦੀ ਪਊਗੀ ਇਹ?
ਇਹ ਵੀਰੇ ਆਨਲਾਈਨ ਤਾਂ ਮਹਿੰਗੀ ਹੁੰਦੀ ਹੈ, ਜਿਹੜੀ ਇੱਥੇ ਹੁੰਦੀ ਹੈ ਕਿਸਾਨ ਮੇਲੇ ਤੇ ਵਿਖਾਉਣ ਲਈ ਹੁੰਦਾ, 200 ਰੁਪਏ ਸ਼ੀਸ਼ੀ, ਇੱਕ ਮਹੀਨਾ ਕੱਢੂਗੀ।
ਠੀਕ ਆ।
ਇਹਨੂੰ 5 ਮਿੰਟ ਸੁਬਾਹ ਸ਼ਾਮ 10-15 ਦਿਨ ਲਗਾਤਾਰ ਮਲੀ ਚੱਲੀ, ਵਧੀਆ ਆਰਾਮ ਆ ਜਾਂਦਾ।
ਵਧੀਆ ਆ ਜਾਂਦਾ।
ਹਾਂਜੀ।
ਠੀਕ ਆ।
ਬਾਅਦ ਚ ਵੀ ਜੇ ਕਦੇ ਕਿਸੇ ਨੂੰ ਘਰੇ ਲੋੜ ਪੈਂਦੀ ਹੈ ਜਾਂ ਉਹ ਵੀ ਆਨਲਾਈਨ ਘਰੇ ਬਾਈ ਕਰ ਲੈਂਦਾ ਬੰਦਾ।
ਠੀਕ ਹੈ ਜੀ।
ਹਾਂਜੀ। ਬਾਕੀ ਹਸਪਤਾਲ ਜਾ ਕੇ ਲੈ ਕੇ ਆਉਣੀ ਆ, ਉੱਥੋਂ ਲਿਆ ਸਕਦੇ ਹੋ ਜਦੋਂ ਮਰਜ਼ੀ।
ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੰਨ ਲਓ ਪੁਰਾਣੀ ਤੋਂ ਪੁਰਾਣੀ ਜਿਹੜੀ ਆ ਉਹ?
ਜਿੰਨੀ ਮਰਜ਼ੀ ਪੁਰਾਣੀ ਆ ਵੀਰੇ, ਕੋਈ ਮੰਜੀ 'ਚ ਵੀ ਪਿਆ ਆਪਣੇ ਹਸਪਤਾਲ 'ਚ ਉਹ ਵੀ ਇਲਾਜ ਹੈਗਾ, ਉਹ ਅਲੱਗ ਹੈ, ਇਹ ਇੱਕ ਪੇਨਲੈਸ ਹੈ।
ਠੀਕ ਹੈ ਜੀ, ਪੇਨਲੈਸ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਤੇ ਤੁਸੀਂ ਟਾਈਮ ਦਿੱਤਾ ਜੀ।
ਕੋਈ ਗੱਲ ਨੀ। ਜਦੋਂ ਮਰਜ਼ੀ।
ਤੇ ਸੋ ਵੀਰ ਜੀ, ਇਹ ਸੀ ਵੀਰ ਹੁਣੀ ਜਿਹੜੇ ਪ੍ਰਦਰਸ਼ਨਕਾਰੀ ਕਰ ਰਹੇ ਆ, ਇਹਦੇ ਵੱਖੋ ਵੱਖਰੇ ਰੇਟ ਆ। ਠੀਕ ਹੈ ਜੀ। ਮੈਂ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਇਸ ਵੀਰ ਦਾ ਦੇਤਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹ ਜਿਹੜੀ ਦਵਾਈ ਆ ਨਾ, ਇਹ ਮੈਡੀਸਿਨ ਆ, ਇੱਕ ਤਾਂ ਮਲਣ ਵਾਲੀ ਮੈਡੀਸਿਨ ਆ ਤੇ ਇੱਕ ਜਿਹੜੀ ਆ ਪੀਣ ਵਾਲੀ ਵੀ ਹੈਗੀ ਆ, ਲਿਕੁਇਡ ਦਵਾਈ ਵੀ ਹੈਗੀ ਆ। ਠੀਕ ਹੈ ਜੀ।
ਸ਼ੂਗਰ ਦੇ।
ਤੇ ਸ਼ੂਗਰ ਵਾਲੀ ਜਿਹੜੀ ਆ, ਸ਼ੂਗਰ ਦੇ ਮਰੀਜ਼ਾਂ ਲਈ ਵੀ ਜਿਹੜੀ ਇਹਨਾਂ ਕੋਲ ਮੈਡੀਸਿਨ ਮਿਲ ਜਾਂਦੀ ਆ ਬਹੁਤ ਹੀ ਘੱਟ ਰੇਟਾਂ ਤੇ। ਠੀਕ ਹੈ ਜੀ। ਕਈ ਮੇਰੇ ਵੀਰ ਭਰਾ ਜਿਹੜੇ ਆ ਲੱਖਾਂ ਰੁਪਏ ਖਰਚ ਚੁੱਕੇ ਆ ਆਪਣੀਆਂ ਦਵਾਈਆਂ ਤੇ। ਠੀਕ ਹੈ ਜੀ। ਤੇ ਉਹਦੇ ਵਿੱਚ ਇਹ ਆ ਜੀ, ਜੇ ਵੀਰ ਉਹਨਾਂ ਨੇ ਇੱਕ ਆਫਰ ਵੀ ਲਾਈ ਹੋਈ ਆ ਵੀ ਜਿੰਨੇ ਵੱਧ ਤੁਸੀਂ ਦਵਾਈ ਜਿਹੜੀ ਆ ਥੋੜੀ ਵੱਧ ਪਰਚੇਜ ਕਰੋਗੇ, ਉਹਦੇ ਵਿੱਚ ਥੋੜਾ ਜਿਹਾ ਡਿਸਕਾਊਂਟ ਵੀ ਮਿਲ ਜੂਗਾ ਜੀ ਤੁਹਾਨੂੰ। ਠੀਕ ਹੈ ਜੀ। ਤੇ ਬਾਕੀ ਇਹ ਵੀਰ ਹੋਣਾ ਦਾ ਨੰਬਰ ਆ ਜੀ, ਤੁਸੀਂ ਨੋਟ ਕਰ ਸਕਦੇ ਹੋ, ਸਕਰੀਨਸ਼ਾਟ ਕਰ ਸਕਦੇ ਹੋ। ਤੇ ਬਾਕੀ ਆਪਾਂ ਇਹ ਨੰਬਰ ਦੇਤਾ ਜੀ ਤੁਹਾਨੂੰ। ਠੀਕ ਹੈ ਜੀ। ਸੋ ਵੀਰ ਹੋਣਾ ਦੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਸੋ ਮਿਲਦੇ ਆ ਜੀ ਅਗਲੀ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਜਲਦੀ ਹੀ। ਤੇ ਠੀਕ ਹੈ ਜੀ, ਚੈਨਲ ਆਪਣਾ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।